ਮੁਅੱਜ਼ਜ਼ ਹਾਜ਼ਰੀਨ, ਖਤਮ ਸ਼ਰੀਫ ਦੇ ਵਿੱਚ ਦੁਆ ਕਰਨ ਵਾਸਤੇ ਜਿੰਨੇ ਵੀ ਰਿਸ਼ਤੇਦਾਰ, ਸਾਕ ਸੰਬੰਧੀ ਔਰ ਪਿਆਰ ਕਰਨ ਵਾਲੇ ਪਹੁੰਚੇ ਹੈ, ਸਾਰੇ ਇਹ ਮੁਹੱਬਤ ਦਾ ਸਿਲਾ, ਕਿਉਂਕਿ ਕਿਸੇ ਨੇ ਕਿਹਾ ਕਿ ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਔਰ ਸਾਡੇ ਤੋਂ ਸਦਾ ਲਈ ਵਿਛੜੀ ਸਾਡੀ ਭੈਣ ਦੀਵਾਨਾ ਸਾਹਿਬ ਦੀ ਉਹ ਲਾਡਲੀ ਧੀ, ਜਿਹਨੂੰ ਸਭ ਤੋਂ ਪਹਿਲਾਂ ਰਾਣੀ ਕਹਿ ਕੇ ਬੁਲਾਉਂਦੇ ਸੀ, ਫਿਰ ਸਰਬਜੀਤ ਵੀ ਨਾਮ ਰੱਖਿਆ ਗਿਆ। ਕਈ ਵਾਰੀ ਅਸੀਂ ਅਚਨਚੇਤ ਜਾਂ ਮਾਂ-ਬਾਪ ਨਾਮ ਦੇ ਦਿੰਦੇ ਐ ਰਾਣੀ, ਔਰ ਇਹ ਰਾਣੀ ਨੇ ਜਨਮ ਦੀਵਾਨਾ ਸਾਹਿਬ ਦੇ ਘਰ ਲੈ ਕੇ ਰੀਠ ਖੇੜੀ ਵਿੱਚ ਆਏ, ਔਰ ਰੀਠ ਖੇੜੀ ਦੇ ਵਿੱਚ ਜਿਵੇਂ ਰਾਣੀ ਰਹਿੰਦੀ ਹੁੰਦੀ ਹੈ, ਉਸ ਤਰੀਕੇ ਨਾਲ ਇਸ ਪਰਿਵਾਰ ਨੇ, ਖਾਸ ਕਰਕੇ ਮੇਰੇ ਵੱਡੇ ਭਾਈ ਸਾਹਿਬ, ਭਾਜੀ ਦਾ ਮੈਂ ਦੇਣੇ ਨਹੀਂ ਦੇ ਸਕਦਾ, ਕਿਉਂਕਿ ਜਿਨ੍ਹਾਂ ਨੇ ਇੰਨੀ ਖਿਦਮਤ ਕੀਤੀ ਸਾਡੀ ਭੈਣ ਦੀ। ਤੇ ਫਿਰ ਨੇਕ ਔਲਾਦ ਜਦੋਂ ਹੋਵੇ ਤੇ ਮਾਂ-ਬਾਪ ਦੀ ਜਿਹੜੀਆਂ ਆਂਦਰਾਂ ਨੇ ਉਹ ਠੰਡੀਆਂ ਰਹਿੰਦੀਆਂ। ਵਨੀਤ ਤੇ ਕਮਲ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਉਸ ਅੱਲਾਹ ਪਾਕ ਨੇ, ਉਸ ਪਰਵਰਦਿਗਾਰ ਨੇ ਬੜੀਆਂ ਰਹਿਮਤਾਂ ਬਖਸ਼ਿਸ਼ ਕੀਤੀਆਂ। ਔਰ ਸੁਰ ਦੇ ਸਿਲਸਿਲੇ ਨਾਲ ਰੀਠ ਖੇੜੀ ਦੇ ਵਿੱਚ ਮੇਰੇ ਖਿਆਲ ਜੇ ਕੋਈ ਹੋਰ ਰਾਣੀ ਆ ਜਾਂਦੀ ਤਾਂ ਸ਼ਾਇਦ ਇਹ ਸੁਰ ਨਾ ਪੈਦਾ ਹੁੰਦਾ। ਇਹ ਸੁਰ ਜਿਹੜਾ ਨਾਨਕਿਆਂ ਵੱਲੋਂ ਆ ਗਿਆ ਤੇ ਬਹੁਤ ਹੀ ਐਸਾ ਅਦਬ ਵਾਲੇ ਇਹ ਗਾਇਕ ਬਣੇ ਐ।
ਮੇਰੇ ਤੋਂ ਪਹਿਲਾਂ ਵੀ ਇਹ ਗੱਲ ਕਹੀ ਗਈ ਹੈ ਕਿ ਨਾਮ ਕਿਸੇ ਦਾ ਵੀ ਬਣ ਜਾਂਦਾ, ਕਈ ਵਾਰੀ ਇੰਨਾ ਰਿਆਜ਼ ਵੀ ਨਹੀਂ ਕੀਤਾ ਹੁੰਦਾ, ਉਹਦਾ ਵੀ ਨਾਮ ਬਣ ਜਾਂਦਾ। ਲੇਕਿਨ ਜਦੋਂ ਇੱਕ ਸੱਚੇ ਤੇ ਸੁੱਚੇ ਸੁਰ ਦਾ ਨਾਮ ਬਣਦਾ ਨਾ, ਉਸ ਵੇਲੇ ਥੋੜੀ ਹੋਰ ਖੁਸ਼ੀ ਵੱਧ ਜਾਂਦੀ ਹੈ ਤੇ ਉਹ vaneet khan ਤੇ kamal khan ਦੇ ਹਿੱਸੇ ਵਿੱਚ ਆਈ ਹੈ। ਮੈਂ ਕਹਿੰਦਾ ਕਿ ਜਿਵੇਂ ਉਸ ਖੁਦਾ ਦੀ, ਉਸ ਅੱਲਾਹ ਪਾਕ ਦੀ ਸਿਫਤ ਲਿਖਣੀ ਹੋਵੇ, ਉਹ ਕੰਪਲੀਟ ਨਹੀਂ ਹੋ ਸਕਦੀ। ਜੇ ਮਾਂ ਦੀ ਸਿਫਤ ਲਿਖਣੀ ਹੋਵੇ ਜਾਂ ਬੋਲਣੀ ਹੋਵੇ ਜਾਂ ਕਹਿਣੀ ਹੋਵੇ, ਕਾਫੀ ਸਫੈਦੇ ਜਿੱਡੀ ਭਾਵੇਂ ਕਲਮ ਬਣਾ ਲਈਏ ਤੇ ਸੱਤਾਂ ਸਮੁੰਦਰਾਂ ਦੀ ਸਿਆਹੀ ਰੱਖ ਲਈਏ ਤੇ ਮਾਂ ਦੀ ਕਦੇ ਸਿਫਤ ਪੂਰੀ ਨਹੀਂ ਹੋ ਸਕਦੀ, ਕਿਉਂਕਿ ਮਾਂ ਨੂੰ ਦਰਜਾ ਜਿਹੜਾ ਦਿੱਤਾ ਉਸ ਅੱਲਾਹ ਪਾਕ ਨੇ, ਉਹ ਮਾਂ ਹੀ ਆਪਣੇ ਬੱਚੇ ਨੂੰ ਦੁਆਵਾਂ ਦਿੰਦੀ ਹੈ। ਜੇ ਅੱਜ kamal khan, vaneet khan ਦੁਨੀਆ ਵਿੱਚ ਆਪਣਾ ਨਾਮ ਉਹਨਾਂ ਨੇ ਉਹਦੀ ਰਹਿਮਤ ਦੇ ਨਾਲ ਕੀਤਾ, ਤੇ ਸਭ ਤੋਂ ਪਹਿਲਾਂ ਅਗਰ ਲੱਗਦੀ ਹੈ ਤੇ ਮਾਂ ਦੀ ਦੁਆ ਲੱਗਦੀ ਹੈ। ਮਾਂ ਦੀ ਦੁਆ ਲੱਗ ਜਾਵੇ ਤੇ ਫਿਰ ਅੱਲਾਹ ਪੂਰੀ ਕਰ ਦਿੰਦਾ ਹੈ। ਕਹਿੰਦੇ ਬੇਅਦਬੀ ਜੇ ਮਾਂ ਦੀ ਕੀਤੀ, ਤੇਰੇ ਕੁਝ ਨਹੀਂ ਰਹਿਣਾ ਪੱਲੇ। ਬੇਅਦਬੀ ਜੇ ਮਾਂ ਦੀ ਕੀਤੀ, ਤੇਰੇ ਕੁਝ ਨਹੀਂ ਰਹਿਣਾ ਪੱਲੇ। ਉਹ ਰੱਬ ਨੇ ਜੰਨਤ ਰੱਖ ਛੱਡੀ ਏ ਮਾਂ ਦੇ ਪੈਰਾਂ ਥੱਲੇ। ਮਾਂ ਦੇ ਕਦਮਾਂ 'ਚ ਜੰਨਤ ਹੈ ਤੇ ਜੰਨਤ ਦਾ ਦਰਵਾਜ਼ਾ, ਉਹਦੀ ਚਾਬੀ ਜਿਹੜੀ ਹੈ ਉਹ ਬਾਪ ਦੇ ਕੋਲ ਹੈ। ਜਿਹਨੇ ਮਾਂ ਤੇ ਬਾਪ ਦੀ ਖਿਦਮਤ ਕਰ ਲਈ, ਉਹਨੂੰ ਦੁਨੀਆ 'ਚ ਇਬਾਦਤ ਕਰਨ ਦੀ ਲੋੜ ਨਹੀਂ। ਔਰ ਮੈਂ ਇਹ ਸਮਝਦਾ ਕਿ ਭਾਜੀ ਤੋਂ ਇਹ ਸਿੱਖਿਆ ਲੈਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਆਪਣੀ ਧਰਮ ਪਤਨੀ ਸਾਡੀ ਭੈਣ ਰਾਣੀ ਬੇਗਮ ਜੀ, ਸਰਬਜੀਤ ਭੈਣ ਦਾ ਇੰਨਾ ਇਹਤਰਾਮ ਵੀ ਕੀਤਾ ਔਰ ਕਦੇ ਵੀ ਬਿਮਾਰ ਹੋਏ ਆ ਤੇ ਸਭ ਤੋਂ ਪਹਿਲਾਂ ਬੱਚੇ ਤਾਂ ਬਾਅਦ ਵਿੱਚ ਹੀ ਪਹੁੰਚਦੇ ਸੀ ਤੇ ਸਭ ਤੋਂ ਪਹਿਲਾਂ ਭਾਜੀ ਆਪ ਲੈ ਕੇ ਹਸਪੀਟਲ ਪਹੁੰਚ ਜਾਂਦੇ ਸੀ। ਤੇ ਕਿਸੇ ਗੱਲ ਦੀ ਇਹੋ ਜਿਹਾ ਨਹੀਂ ਹੋਇਆ ਕਿ ਕਈ ਮਾਵਾਂ, ਕਈ ਭੈਣਾਂ, ਕਈ ਧੀਆਂ ਦੁਨੀਆ ਤੋਂ ਜਾਂਦੀਆਂ, ਉਹਨਾਂ ਦੀ ਜਿਹੜੀ ਪਰਵਰਿਸ਼ ਨਹੀਂ ਹੋ ਸਕਦੀ, ਉਹ ਇਦਾਂ ਵੀ ਚਲੇ ਜਾਂਦੇ ਆ। ਸੋ ਇਸ ਸਾਡੀ ਰਾਣੀ ਭੈਣ ਨੇ ਪੂਰੇ ਪਰਿਵਾਰ ਤੋਂ, ਆਪਣੀਆਂ ਨੂੰਹਾਂ ਧੀਆਂ ਤੋਂ ਵੀ ਸੇਵਾ ਕਰਵਾਈ ਹੈ। ਔਰ ਇਹ ਜਿਹੜਾ ਵਿਛੋੜਾ ਹੈ, ਇਹ vaneet khan, kamal khan, ਸਾਡੀ ਧੀ ਰਾਣੀ ਅਮਨ ਤੇ ਜਿਹੜੀਆਂ ਸਾਡੀਆਂ ਵਨੀਤ ਦੇ ਘਰੋਂ ਹੈ, ਕਮਲ ਦੇ ਘਰੋਂ ਹੈ, ਉਹਨਾਂ ਧੀਆਂ ਦਾ ਵੀ ਮੈਂ ਕਹਿੰਦਾ ਕਿ ਸਾਰਿਆਂ ਨੂੰ ਅੱਲਾਹ ਪਾਕ ਇਹਨਾਂ ਨੂੰ ਸਬਰ ਦੇਵੇ ਔਰ ਬਾਕੀਆਂ ਨੂੰ ਹਦਾਇਤ ਦੇਵੇ ਅੱਲਾਹ ਪਾਕ ਕਿ ਉਹ ਵੀ ਆਪਣੇ ਮਾਂ-ਬਾਪ ਦੀ ਖਿਦਮਤ ਕਰ ਸਕਣ। ਔਰ ਸਾਰਿਆਂ ਨੇ ਸਾਡੀ ਭੈਣ ਰਾਣੀ ਭੈਣ ਵਾਸਤੇ, ਰਾਣੀ ਬੇਗਮ ਜੀ ਵਾਸਤੇ ਦੁਆ ਕਰਨੀ ਆ, ਅਰਦਾਸ ਕਰਨੀ ਹੈ ਕਿ ਅੱਲਾਹ ਪਾਕ ਉਹਨਾਂ ਨੂੰ ਜੰਨਤ ਨਸੀਬ ਕਰੇ ਔਰ ਕੋਈ ਜਾਣੇ ਅਣਜਾਣੇ ਵਿੱਚ ਗਲਤੀ ਗੁਸਤਾਖੀ ਹੋਈ ਹੋਵੇ ਤੇ ਉਹ ਅੱਲਾਹ ਮਾਫ ਕਰ ਦੇਵੇ।